ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ ਗੁਰੀ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਫੇਸਬੁੱਕ ਤੇ ਆਪਣੇ ਨਾਲ ਐਡ ਹੋਣਾ ਚਾਹੁੰਦੇ ਨੇ, ਫੇਸਬੁੱਕ ਤੇ ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਹੈ। ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਲੌਂਗੋਵਾਲ ਬੱਕਰਾ ਮੰਡੀ ਤੇ। ਗਾਵਾਂ ਮੱਝਾਂ ਦੇ ਵੀਡੀਓ ਤਾਂ ਤੁਸੀਂ ਆਪਣੇ ਚੈਨਲ ਤੇ ਬਹੁਤ ਦੇਖਦੇ ਹੋ ਅਕਸਰ। ਅੱਜ ਪਹਿਲੀ ਵਾਰ ਆਪਾਂ ਬੱਕਰੀਆਂ ਦੀ ਵੀਡੀਓ ਸ਼ੂਟ ਕਰਕੇ ਪਾਵਾਂਗੇ ਤੇ ਇਸ ਤੋਂ ਬਾਅਦ ਰੈਗੂਲਰ ਨਾਲ ਨਾਲ ਬੱਕਰੀਆਂ ਦੇ ਵੀਡੀਓ ਵੀ ਆਪਣੇ ਚੈਨਲ ਤੇ ਆਇਆ ਕਰਨਗੀਆਂ। ਇਹ ਸਾਰਾ ਮੰਡੀ ਦਾ ਵਿਊ ਦਿਖਾ ਦੇਣਾ ਮੈਂ ਤੁਹਾਨੂੰ ਰੋਡ ਤੋਂ ਖੜ ਕੇ। ਲੌਂਗੋਵਾਲ ਤੋਂ ਜਿਹੜਾ ਮੰਡੇਰਾਂ ਨੂੰ ਰੋਡ ਜਾਂਦਾ ਦੋਸਤੋ, ਉਸ ਰੋਡ ਤੇ ਮੰਡੀ ਲੱਗਦੀ ਹੈ। ਆਹ ਦੇਖੋ ਜਾਨਵਰ ਜਾ ਰਹੇ ਨੇ ਮੰਡੀ 'ਚ। ਇੱਥੇ ਲਿਖਾਈ ਦਾ ਸਿਸਟਮ ਆ ਸਾਰਾ। ਸਾਹਮਣੇ ਡਾਕਟਰ ਕਰਮਜੀਤ ਜੀ ਬੈਠੇ ਨੇ ਮਾਈਕ ਲਈ ਤੇ ਸਾਰੀ ਮੰਡੀ ਦਾ ਵਿਊ ਤੁਹਾਨੂੰ ਦਿਖਾ ਦਾਂ ਇੱਕ ਵਾਰੀ। ਜੁੜੇ ਰਹੋ ਵੀਡੀਓ ਦੇ ਨਾਲ। ਦੇਖ ਸਕਦੇ ਹੋ ਦੋਸਤੋ। ਸਾਰੀ ਮੰਡੀ ਦਾ ਵਿਊ ਦਿਖਾਉਂਦੇ ਆ ਤੁਹਾਨੂੰ।
ਬਾਈ ਜੀ, ਖੁਰਲੀਆਂ ਆਪਣੇ ਕੋਲੇ ਹੋਰ ਪਹੁੰਚ ਗਈਆਂ। ਖੁਰਲੀਆਂ ਦੇ ਕਿੰਗ ਬਾਈ ਹਾਕਮ ਕੁਮਾਰ ਜੀ, ਜਿਹੜੇ ਬਹੁਤ ਸਾਰੀਆਂ ਮੰਡੀਆਂ ਦੇ ਓਨਰ ਵੀ ਨੇ, ਨਵੇਂ ਨਵੇਂ ਬਣੇ ਨੇ ਇਹ, ਪਰ ਖੁਰਲੀਆਂ ਬਹੁਤ ਸਟੈਂਡਰਡ ਦੀਆਂ ਬਣਾਉਂਦੇ ਨੇ। ਮੰਡੀ ਦਾ ਜੋ ਸਟੈਂਡਰਡ ਦੀ ਲਾਉਣਗੇ ਦੇਖਾਂਗੇ। ਖੁਰਲੀਆਂ ਬਹੁਤ ਵਧੀਆ, ਲਾਈਟ ਵੇਟ, ਵਧੀਆ ਮਾਲ, ਚਾਦਰ ਦੀਆਂ ਬਣੀਆਂ ਹੋਈਆਂ ਔਰ ਵਾਜਬ ਰੇਟਾਂ ਦੇ ਉੱਪਰ। ਤਾਂ ਹੀ ਮੈਂ ਕਿਹਾ ਵੀ ਖੁਰਲੀਆਂ ਦੇ ਕਿੰਗ ਨੇ ਇਹ, ਆਪਣੇ ਕੋਲੇ ਪਹੁੰਚ ਚੁੱਕੇ ਨੇ।
ਮੰਡੀ ਦਾ ਵਿਊ ਦਿਖਾਉਣਾ ਸਾਰਾ, ਆ ਕੇ ਕੱਲੀ ਕੱਲੀ ਕਵਰ ਕਰਦੇ ਆ।
ਖੁਰਲੀ ਵਧੀਆ ਖੁਰਲੀ ਦੀ ਲੋੜ ਹੋਵੇ
ਬੱਕਰੀਆਂ ਦਾ ਹਾਰ ਸ਼ਿੰਗਾਰ ਹੈ ਦੋਸਤੋ।
ਸਾਹਮਣੇ ਪਹੁੰਚ ਚੁੱਕੀ ਹੈ ਗੱਡੀ। ਔਰ ਉਧਰ ਸ਼ੈੱਡ ਦੇ ਕੋਲ ਵੀ ਵੀਰ ਉਹ ਥੋੜੇ ਹੈਵੀ ਨੇ ਖੁਰਲੀਆਂ, ਉਹ ਵੀ ਲੈ ਕੇ ਪਹੁੰਚੇ ਨੇ ਸਵੇਰ ਦੇ। ਉਹ ਹਰੇਕ ਵਾਰ ਖੁਰਲੀਆਂ ਦੀ ਬੜੀ ਭਾਰੀ ਮੰਗ ਹੁੰਦੀ ਹੈ।
ਵਿਊ ਦਿਖਾ ਦਈਏ ਮੰਡੀ ਦਾ ਸਾਰੀ ਦਾ, ਫਿਰ ਕੱਲੀ ਕੱਲੀ ਬਣਾਵਾਂਗੇ।
ਆਹ ਸਾਰੀ ਮੰਡੀ ਦਾ ਵਿਊ ਦੇਖ ਲਓ ਦੋਸਤੋ। ਕਿਹੜੀ ਜਗ੍ਹਾ ਤੋਂ ਹੈ ਬਾਈ?
ਭਾਈ ਸੁਨਾਮ ਸ਼ਹਿਰ।
ਵਾਪਸੀ ਤੇ ਆਉਣਾ ਸਪੈਸ਼ਲ ਬਣਾਉਣ। ਕਿਹੜੀ ਜਗ੍ਹਾ ਤੋਂ ਆਏ ਬਾਈ? ਪਟਿਆਲੇ। ਬੜੀ ਦੂਰੋਂ ਆਏ ਹੋ। ਕਿਵੇਂ ਮੰਡੀ ਵਧੀਆ ਲੱਗਦੀ ਹੈ ਇੱਥੇ? ਵਧੀਆ ਵਿਕਦੇ ਨੇ ਜਾਨਵਰ? ਠੀਕ ਹੈ। ਇਹ ਸਾਰੀ ਮੰਡੀ ਦਾ ਵਿਊ ਦੇਖ ਲਓ ਦੋਸਤੋ, ਲੌਂਗੋਵਾਲ ਮੰਡੀ ਪਹੁੰਚੇ ਹੋਏ ਅੱਜ। ਕਿੱਥੋਂ ਆਇਆ ਬਾਈ? ਮੁਰਗੇ ਵੀ ਵਿਕਦੇ ਨੇ ਉਰੇ? ਆਪਾਂ ਬਾਈ ਬੱਕਰੀਆਂ ਲੈ ਕੇ ਆਏ ਹੋ? ਠੀਕ ਹੈ। ਮੰਡੀ ਬਹੁਤ ਜ਼ਿਆਦਾ ਭਰਦੀ ਹੈ ਦੋਸਤੋ, 2-3 ਸਾਲ ਹੋ ਗਏ ਲੱਗਦੀ ਨੂੰ। ਬੱਕਰੀਆਂ ਦੀ ਮੰਡੀ ਸਭ ਤੋਂ ਪਹਿਲੀ ਲੱਗਣ ਲੱਗੀ ਸੀ ਇਹ ਸੁਨਾਮ ਏਰੀਏ ਦੇ ਆਸ-ਪਾਸ। ਲਓ ਦੋਸਤੋ, ਸਾਰੀ ਮੰਡੀ ਦਾ ਵਿਊ ਤੁਹਾਨੂੰ ਦਿਖਾਤਾ, ਇੱਕ ਵਾਰੀ ਹੁਣ ਸਪੈਸ਼ਲ ਵੀਡੀਓ ਬਣਾਵਾਂਗੇ।